ਤੁਸੀਂ ਇਸ ਕੰਮ 'ਚ ਨਹੀਂ ਸੀ ਪਹਿਲਾਂ?
ਸਵਾਹ ਸੀਗੀ, ਲੋਕਾਂ ਦੇ ਭਾਂਡੇ ਭੁੰਡੇ ਮਾਂਜਦੀ ਸੀ, ਹੋਟਲ 'ਚ ਵੀ ਕੰਮ ਕਰਦੀ ਰਹੀ ਹਾਂ ਮੈਂ। ਤੇ ਕਿਉਂ ਅਗਲੇ ਕਹਿੰਦੇ ਆਪਣੇ ਜਿੱਥੇ ਮਰਜ਼ੀ ਜਾ, ਸਾਡੇ ਤੋਂ ਖਰਚਾ ਨਹੀਂ ਚੱਕਿਆ ਜਾ ਰਿਹਾ ਤੇਰਾ। ਬਾਬਾ ਇਹ ਗੱਲ ਸਭ ਬੱਚੇ ਦੇ ਕੰਟਰੋਲ ਕਰਕੇ ਉਹਨੂੰ ਛੱਡੋ ਕਿਤੇ ਨਾ ਕਿਤੇ, ਉਹਨਾਂ ਨੂੰ ਚੁਕਾ ਦਿਓ।
ਅੱਛਾ,
ਮੈਂ ਤਾਂ ਕਹਿੰਦੀ ਸੈਂਟਰ 'ਚ ਕਹਿ ਦਿਓ, ਜਾਂ ਤਾਂ ਗਲਾ ਹੀ ਘੋਟ ਕੇ ਮਾਰ ਦੋ ਸਿਆਪਾ ਇਹਨਾਂ ਦਾ।
ਤੇ ਦੇਖਿਆ ਟੈਂਪੂ 'ਚ ਪਏ ਹੋਏ, ਕੀ ਕਾਰਨ ਕੀ ਹੈ, ਕੋਈ ਮਜਬੂਰੀ ਕੀ ਹੈ ਤੁਹਾਡੀ?
ਬਸ ਮੇਰੇ ਬੱਚਿਆਂ ਨੇ ਘਰੋਂ ਕੱਢਤਾ ਮੈਨੂੰ।
ਅੱਛਾ, ਕਿਉਂ?
ਕਿਉਂ ਅਗਲੇ ਕਹਿੰਦੇ ਆਪਣੇ ਜਿੱਥੇ ਮਰਜ਼ੀ ਜਾ, ਸਾਡੇ ਤੋਂ ਖਰਚਾ ਨਹੀਂ ਚੱਕਿਆ ਜਾ ਰਿਹਾ ਤੇਰਾ।
ਅੱਛਾ, ਤੇ ਖਰਚਾ ਨਹੀਂ ਪਹਿਲਾਂ ਜਦੋਂ ਤੂੰ ਇਹਨਾਂ ਦੇ ਕੁੜੀਆਂ ਦੇ ਨਾਲ ਇੱਥੇ ਕੰਮ ਕਰਦੀ ਸੀ ਉਦੋਂ ਵਧੀਆ ਸੀ ਕੁੜੀਆਂ?
ਉਹਨੇ ਮੈਂ ਕਮਾ ਕੇ ਦਿੰਦੀ ਸੀਗੀ ਨਾ, ਨਾਲ ਨਾਲ ਬਰਾਬਰ ਕੰਮ ਕਰਦੀ ਸੀ ਨਾ ਮੈਂ ਉਹਨਾਂ ਦੇ।
ਹੈਂ? ਅੱਛਾ, ਕੰਮ ਕਰਦੀ ਸੀ ਉਹਨਾਂ ਦੇ ਨਾਲ, ਤੇ ਹੁਣ ਕਿਉਂ ਛੱਡਿਆ ਕੰਮ?
ਹੁਣ ਅਗਲੀ ਲੱਕੀ ਸਟਾਰ 'ਚ ਬੈਠੀ ਹੈ ਕੁੜੀ ਛੋਟੀ ਮੇਰੀ, ਲੱਕੀ ਸਟਾਰ ਨਾਲ ਛਾਣ ਨਹੀਂ ਦਿੰਦਾ ਉਹਨੂੰ ਬਾਹਰ।
ਕਿਹੜੇ ਹੋਟਲ 'ਚ?
ਲੱਕੀ ਸਟਾਰ 'ਚ।
ਲੱਕੀ ਸਟਾਰ ਹੋਟਲ 'ਚ ਬੈਠੀ ਹੈ ਨੂਰ।
ਨੂਰ। ਹਾਂ, ਉਹ ਤਾਂ ਤੁਹਾਨੂੰ ਪਤਾ ਅੱਛਾ ਕੰਮ ਛੱਡਤਾ ਉਹਨੇ ਆਪਣੇ
ਤੇ ਵੱਡੀ ਕੁੜੀ? ਤੇ ਦੋਨੇ ਕੁੜੀਆਂ ਇਸੇ ਕੰਮ 'ਚ ਹੀ ਸੀ? ਦੋਨੇ ਲੜਕੀਆਂ ਤੁਹਾਡੀਆਂ ਇਸੇ ਕੰਮ 'ਚ ਸੀ?
ਪਾ ਤੇ ਉਹਨਾਂ ਦੇ ਫਰੈਂਡ ਵਾਲੇ, ਮੈਂ ਕੀ ਕਰਾਂ ਹੁਣ।
ਹਾਂ, ਤੇ ਹੁਣ ਕੁੜੀਆਂ ਇਸ ਜਾਲ 'ਚ ਫਸ ਗਈਆਂ ਨੇ, ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਹ ਕੁੜੀਆਂ ਜਾਲ 'ਚ ਏਦਾਂ ਨਾ ਫਸਣ?
ਮੈਂ ਤਾਂ ਖੁਦ ਕਵਾਂਗੀ ਯਾਰ ਬਾਬਾ ਇਹ ਗੱਲ ਸਭ ਬੱਚੇ ਦੇ ਕੰਟਰੋਲ ਕਰਕੇ ਉਹਨੂੰ ਛੱਡੋ ਕਿਤੇ ਨਾ ਕਿਤੇ, ਉਹਨਾਂ ਨੂੰ ਚੁਕਾ ਦਿਓ।
ਅੱਛਾ।
ਮੈਂ ਤਾਂ ਕਹਿੰਦੀ ਸੈਂਟਰ 'ਚ ਕਹਿ ਦਿਓ, ਜਾਂ ਤਾਂ ਗਲਾ ਹੀ ਘੋਟ ਕੇ ਮਾਰ ਦੋ ਸਿਆਪਾ ਇਹਨਾਂ ਦਾ ਤਾਂ।
ਅੱਛਾ, ਤੇ ਹੁਣ ਕੁੜੀਆਂ ਨੂੰ ਬਚਾਉਣਾ ਚਾਹੁੰਦੇ ਹੋ ਤੁਸੀਂ ਆਪਣੀ?
ਲੱਕੀ ਸਟਾਰ 'ਚ ਬੈਠੀ ਬਚਾਉਣ ਗਈ ਸੀ ਮੈਂ ਤੇ ਅੱਗ ਲਾਤੀ ਉਹਨਾਂ ਨੇ। ਕੀ ਹੋ ਗਿਆ ਤੁਹਾਨੂੰ?
ਅੱਛਾ, ਤੁਹਾਨੂੰ ਕਿਉਂ ਕਰਤਾ ਉਹਨਾਂ ਨੇ?
ਕਰੋ ਨਹੀਂ, ਮੈਂ ਤੇ ਅੱਗ ਲਵਾਤੀ ਮੈਂ ਤੇ ਉਹਨਾਂ ਨੇ ਮੈਨੂੰ ਗੁੰਮਰਾਹ ਕਰਕੇ। ਤੁਹਾਨੂੰ ਪਤਾ ਨਹੀਂ ਚੌਥੇ ਨਿਊਜ਼ ਦਾ?
ਹਾਂ।
ਆ ਪੁੱਛ ਕੇ ਦੇਖੋ ਅਰਮਾਨ ਵਾਲੇ ਭਾਜੀ ਨੂੰ ਜਾ ਕੇ, ਮੈਂ ਕੀ ਬੀਤਿਆ ਮੇਰੇ ਨਾਲ।
ਕਿਹੜੀ ਕੁੜੀ ਨੇ, ਕੀ ਨਾਮ ਸੀ ਉਹਦਾ ਕੁੜੀ ਦਾ?
ਨੂਰ, ਜੋਇਆ ਤੇ ਡਾਕਟਰ ਜਿਹੜਾ ਮੈਡੀਕਲ ਵੇਚਦਾ ਪਿਆ ਵਾ, ਨੋਨੀ ਨਾਲ ਚੋਰ ਜਿਹੜੇ ਕਸਟਮਰ ਲੈ ਕੇ ਜਾਂਦਾ ਵਾ ਅੰਦਰ ਬਾਹਰ।
ਹਾਂ। ਹਾਂ। ਹਾਂ।
ਸਾਰੇ ਜਣੇ।
ਅੱਛਾ, ਹੁਣ ਤੇ ਅੱਜ ਮਹਿਸੂਸ ਨਹੀਂ ਹੋ ਰਿਹਾ ਵੀ ਪਹਿਲਾਂ ਬੱਚਿਆਂ ਨੂੰ ਤੁਸੀਂ ਗਲਤ ਕੰਮ 'ਚ ਪਾਇਆ?
ਆ ਚੌਥਾ ਦਿਨ ਹੋ ਗਿਆ। ਬੱਚਿਆਂ ਨੂੰ ਮੈਂ ਪਾਇਆ ਉਹਨਾਂ ਨੂੰ, ਉਹਨਾਂ ਨੇ ਮੈਨੂੰ ਇੱਥੇ ਲਿਆ ਕੇ ਪਾਤਾ ਬੱਸ ਅੱਡੇ, ਮੈਂ ਸ਼ਕਲ ਨਹੀਂ ਕਦੇ ਦੇਖੀ ਉਹਨਾਂ ਦੀ।
ਅੱਛਾ, ਕੁੜੀਆਂ ਨੇ ਤੁਹਾਨੂੰ ਗਲਤ ਕੰਮ 'ਚ ਪਾਤਾ?
ਹਾਂ। ਕਾਜਲ ਮੇਰੀ ਨੇ।
ਕੈਸਾ ਜ਼ਮਾਨਾ ਹੈ ਜੀ, ਤੇ ਧੀਆਂ ਨੇ ਮਾਂ ਨੂੰ ਗਲਤ ਕੰਮ 'ਚ ਪਾਤਾ।
ਸਾਰੇ ਜਣੇ ਆਟੋ ਵਾਲੇ ਸਭ ਚੀਜ਼ ਦੇ ਗਵਾਹ ਨੇ।
ਅੱਛਾ, ਤੁਸੀਂ ਇਸ ਕੰਮ 'ਚ ਨਹੀਂ ਸੀ ਪਹਿਲਾਂ?
ਸਵਾਹ ਸੀਗੀ, ਲੋਕਾਂ ਦੇ ਭਾਂਡੇ ਭੁੰਡੇ ਮਾਂਜਦੀ ਸੀ, ਹੋਟਲ 'ਚ ਵੀ ਕੰਮ ਕਰਦੀ ਰਹੀ ਹਾਂ ਮੈਂ ਤਾਂ ਇੱਥੇ ਆ ਕੇ।
ਅੱਛਾ, ਤੇ ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਤਾ?
ਅਗਲੇ ਕਹਿੰਦੇ ਆਪਣਾ ਕਰੋ ਜੀ, ਆਪਣਾ ਖਾਓ।
ਠੀਕ ਹੈ, ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕੁੜੀਆਂ ਵਿਚਾਰੀਆਂ ਅੱਜ ਦੇ ਟਾਈਮ 'ਚ ਨਸ਼ੇ 'ਚ ਫਸੀਆਂ ਹੋਈਆਂ?
ਯਾਰ ਕੀ ਮੈਸੇਜ ਦੇਵਾਂ ਮੈਂ ਉਹਨਾਂ ਦੇ? ਹਜ਼ਾਰ ਹਜ਼ਾਰ ਚੱਕੋ ਜਿਹੜੇ ਹੁਣ ਤਾਂ ਨਸ਼ਾ ਕਰਦੀ ਆ, ਚੋਰੀ ਚ ਕਰ। ਉਹ ਦੇਖੋ, ਉਹ ਦੋ ਕੁੜੀਆਂ ਖੱਟੀਆਂ ਅੱਜ ਜਿਨ੍ਹਾਂ ਵਿੱਚ ਮੇਰਾ ਘਰ ਬਰਬਾਦ ਹੋਇਆ ਸਾਰਾ ਕੁਛ। ਅੱਜ ਹੋਇਆ ਕਰਕੇ।
ਅੱਛਾ, ਤੇ ਹੁਣ ਵੀ ਦੋ ਕੁੜੀਆਂ ਲੁੱਟੀਆਂ ਗਈਆਂ ਨੇ, ਉਹਨਾਂ ਦੋ ਬੰਦੇ ਲੁੱਟੇ ਗਏ ਆ 8000 ਰੁਪਏ 'ਚ।
ਕਿਹੜੇ?
ਹੁਣ ਉੱਥੇ ਬੱਸ ਸਟੈਂਡ ਵੀ ਰੌਲਾ ਪਿਆ ਹੈ।
ਕੌਣ ਲੈ ਗਿਆ ਉਹਨਾਂ ਦੇ?
ਕੋਈ ਕੁੜੀਆਂ ਲੈ ਗਈਆਂ ਨੇ ਲੁੱਟ ਕੇ ਕਿਸੇ ਉਹ ਬੰਦੇ ਨੂੰ।
ਤੇ ਤੁਸੀਂ ਉਹਨਾਂ ਨੂੰ ਜਾ ਕੇ ਬੁਲਾਓ, ਮੈਨੂੰ ਨਾ ਬੁਲਾਓ ਮਾਮੂ। ਮੈਂ ਨਹੀਂ, ਮੈਂ ਨੀ ਬੋਲ, ਮੈਂ ਨਿਕਲਣਾ ਚਾਹੁੰਦੀ।
ਹੁਣ ਇਸ ਕੰਮ 'ਚੋਂ ਨਿਕਲਣਾ ਚਾਹੁੰਦੇ ਹੋ?
ਜਿਹਨੇ ਮੈਨੂੰ ਅੱਗ ਲਵਾਈ ਹੈ ਨਾ, ਫੜੋ ਜਾ ਕੇ ਨੋਨੀ ਨੂੰ, ਜੋਇਆ ਨੂੰ, ਇਹਨੂੰ ਆਪਣੇ ਕੀ ਕਹਿੰਦੇ ਨੇ ਡਾਕਟਰ ਨੂੰ।
ਮੈਡਮ, ਇੱਕ ਤੇ ਦੋ ਕੁੜੀਆਂ ਤੇ ਤੁਹਾਡੀਆਂ ਵੀ ਨੇ ਵਿੱਚ।
ਮੇਰੀ ਦੋ ਕੁੜੀਆਂ ਕਿੱਥੇ? ਇੱਕੋ ਹੀ ਆ ਮੇਰੀ, ਜਿਹਨੇ ਰੱਖਿਆ ਹੋਇਆ ਜ਼ਬਰਦਸਤੀ, ਕਿਉਂਕਿ ਖੋਵਾਂ ਕਰਕੇ ਤਾਂ ਇਹਨਾਂ ਨੂੰ ਖਿਲਾਉਂਦੀ ਆ।
ਅੱਛਾ, ਤੇ ਤੁਹਾਨੂੰ ਗਲਤ ਕੰਮਾਂ 'ਚ ਕਿੰਨੇ ਪਾਇਆ?
ਮੇਰੇ ਬੱਚਿਆਂ ਨੇ।
ਇਸ ਕੰਮ 'ਚ?
ਹਾਂਜੀ।
ਕਿਹੜੀਆਂ ਕੁੜੀਆਂ ਨੇ ਕਿ ਮੁੰਡਿਆਂ ਨੇ?
ਮੁੰਡੇ ਕਿੱਥੇ, ਮੁੰਡੇ ਹੁੰਦੇ ਤਾਂ ਮੈਂ ਇੱਥੇ ਹੁੰਦੀ।
ਅੱਛਾ, ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਇਆ?
ਹਾਂਜੀ।
ਲੋਕ ਕਹਿੰਦੇ ਨੇ ਮਾਵਾਂ ਬੱਚਿਆਂ ਨੂੰ ਗਲਤ ਪਾਉਂਦੇ ਆ, ਪਰ ਲੇਕਿਨ ਕੁੜੀਆਂ ਨੇ ਮਾਂ ਨੂੰ ਗਲਤ ਪਵਾਤਾ।
ਪਰ ਇਹ KalYuga ਇਹ ਚੀਜ਼ ਦਾ ਵੀ ਪੂਰਾ ਬੱਸ ਅੱਡਾ ਗਵਾਹ ਵਾ।
ਅੱਛਾ।
ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ। ਮੈਂ ਇੱਥੇ ਆ ਕੇ ਰੀਗਲ ਦੇ ਵਿੱਚ ਭਾਂਡੇ ਮਾਂਜਦੀ ਸੀਗੀ, ਝਾੜੂ ਪੋਚਾ ਲਾਉਂਦੀ ਹੁੰਦੀ ਸੀ, ਪਰ ਮੈਂ ਕਦੀ ਇਹੋ ਜਿਹਾ ਸੋਚਿਆ ਨਹੀਂ ਸੀਗਾ।
ਪਰ ਤੁਹਾਨੂੰ ਇਹ ਗੰਦੇ ਕੰਮ 'ਚ ਬੱਚਿਆਂ ਨੇ ਪਾਤਾ।